ਸਾਡੀ ਮੁੱਖ ਮੰਗ ਸੀਗੀ, ਜਿਹਦੇ ਲਈ ਅਸੀਂ ਸੰਘਰਸ਼ ਕਰ ਰਹੇ ਸੀ, ਪ੍ਰੋਟੈਸਟ ਕਰ ਰਹੇ ਸੀ ਕਿ ਸਾਡਾ ਜਿਹੜਾ ਮੁਕਤਸਰ ਮੇਲਾ ਮਾਘੀ ਲੱਗਦਾ ਹੈ, ਉਹਦੇ ਉੱਪਰ ਘੋੜਿਆਂ ਦੀ ਮੰਡੀ ਲੱਗੇ। ਸੋ ਅਸੀਂ ਲਗਭਗ ਜੰਗ ਜਿੱਤ ਚੁੱਕੇ ਹਾਂ।
ਇਹ ਮੇਲੇ ਦੀ ਮੁਕੰਮਲ ਤਿਆਰੀ ਕਰ ਲਈ ਹੈ, ਤਾਂ ਜੋ 9 ਤਰੀਕ ਤੋਂ ਲੈ ਕੇ 16 ਤਰੀਕ ਤੱਕ ਇਹ ਪਸ਼ੂ ਮੇਲਾ, ਮਾਘੀ ਦਾ ਮੇਲਾ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਲੱਗੇਗਾ, ਜਿਹਦੀ ਪੰਜਾਬ ਸਰਕਾਰ ਵੱਲੋਂ ਆਗਿਆ ਦਿੱਤੀ ਗਈ ਹੈ।
ਘੋੜਾ ਪਾਲਕਾਂ ਤੇ ਬਰੀਡਰਾਂ ਲਈ ਵੱਡੀ ਖੁਸ਼ਖਬਰੀ ਆਈ ਹੈ। ਜੀ ਹਾਂ, ਪੰਜਾਬ ਸਰਕਾਰ ਨੇ ਮਾਘੀ ਦੇ ਮੇਲੇ ਤੇ ਮੁਕਤਸਰ 'ਚ ਲੱਗਣ ਵਾਲੀ ਘੋੜਾ ਮੰਡੀ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਪਰ ਇਸ ਪ੍ਰਵਾਨਗੀ ਦੇ ਨਾਲ ਨਾਲ ਸਰਕਾਰ ਨੇ ਘੋੜਾ ਪਾਲਕਾਂ ਲਈ ਕੁਝ ਸ਼ਰਤਾਂ ਵੀ ਰੱਖੀਆਂ ਨੇ। ਦਰਅਸਲ ਪਿਛਲੇ ਦਿਨੀਂ ਮੁਕਤਸਰ 'ਚ ਹਰ ਸਾਲ ਲੱਗਣ ਵਾਲੀ ਘੋੜਾ ਮੰਡੀ ਨੂੰ ਸਰਕਾਰ ਨੇ ਬੰਦ ਕਰਨ ਦੇ ਹੁਕਮ ਦਿੱਤੇ ਸੀ, ਜਿਸ ਤੇ ਕਿ ਘੋੜਾ ਪਾਲਕਾਂ ਨੇ ਇਤਰਾਜ਼ ਜਤਾਇਆ ਸੀ। ਪਰ ਹੁਣ ਘੋੜਾ ਮਾਲਕਾਂ ਦੇ ਰੋਸ ਨੂੰ ਦੇਖਦਿਆਂ ਸਰਕਾਰ ਨੇ ਮੁੜ ਤੋਂ ਮੰਡੀ ਲਾਉਣ ਦੇ ਹੁਕਮ ਜਾਰੀ ਕੀਤੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮੁਕਤਸਰ ਸਾਹਿਬ ਦੇ ਮਾਘੀ ਮੇਲੇ ਦੀ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਉਡੀਕ ਹੁੰਦੀ ਹੈ, ਜਿਹਦੇ 'ਚ ਮਾਘੀ ਮੇਲੇ ਤੇ ਪਸ਼ੂਆਂ ਦੀ ਮੰਡੀ, ਘੋੜਿਆਂ ਦੀ ਮੰਡੀ ਵੀ ਬਹੁਤ ਵੱਡੀ ਲੱਗਦੀ ਹੈ, ਜਿਹੜੀ ਕਿ ਪਿਛਲੇ ਸਮੇਂ 'ਚ ਘੋੜਿਆਂ 'ਚ ਗਲੈਂਡਰ ਦੀ ਬਿਮਾਰੀ ਆ ਗਈ ਸੀ। ਇੱਕ ਦੋ ਥਾਵਾਂ ਤੇ ਪਾਈ ਗਈ ਸੀ, ਜਿਵੇਂ ਬਠਿੰਡਾ ਜ਼ਿਲ੍ਹੇ ਵਿੱਚ ਅਤੇ ਇੱਕ ਲੁਧਿਆਣੇ 'ਚ ਤੇ ਹੋਰ ਥੋੜ੍ਹਾ ਥਾਵਾਂ ਤੇ। ਉਸ ਦੀ ਸਾਰੇ ਥਾਂ ਪਰਖ ਕਰਦਿਆਂ ਪਿਛਲੇ ਕਈ ਦਿਨਾਂ ਤੋਂ ਸ੍ਰੀ ਵਿਕਾਸ ਪ੍ਰਤਾਪ ਜੀ, ਸਾਡੇ ਜਿਹੜੇ ਪ੍ਰਿੰਸੀਪਲ ਸੈਕਟਰੀ ਨੇ, ਡਾਇਰੈਕਟਰ ਬੇਦੀ ਸਾਹਿਬ, ਉਹ ਸਾਰੇ ਨਾਲ ਡਾਕਟਰ ਸਾਹਿਬਾਨ ਲੱਗੇ ਹੋਏ ਸਨ। ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਹਮੇਸ਼ਾ ਪੰਜਾਬ ਨੂੰ ਖੁਸ਼ੀਆਂ ਖੇੜਿਆਂ ਵਿੱਚ ਲਿਆਉਣ ਦੇ ਯਤਨ ਕੀਤੇ, ਅਸੀਂ ਸਾਰਿਆਂ ਨੇ ਇਹ ਮੇਲੇ ਦੀ ਮੁਕੰਮਲ ਤਿਆਰੀ ਕਰ ਲਈ ਹੈ, ਤਾਂ ਜੋ 9 ਤਰੀਕ ਤੋਂ ਲੈ ਕੇ 16 ਤਰੀਕ ਤੱਕ ਇਹ ਪਸ਼ੂ ਮੇਲਾ, ਮਾਘੀ ਦਾ ਮੇਲਾ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਲੱਗੇਗਾ, ਜਿਹਦੀ ਪੰਜਾਬ ਸਰਕਾਰ ਵੱਲੋਂ ਆਗਿਆ ਦਿੱਤੀ ਗਈ ਹੈ।
ਸਰਕਾਰ ਨੇ ਮੰਡੀ 'ਚ ਆਉਣ ਵਾਲੇ ਘੋੜਿਆਂ ਲਈ ਕੁਝ ਸ਼ਰਤਾਂ ਰੱਖੀਆਂ ਨੇ। ਦਰਅਸਲ ਸਰਕਾਰ ਦਾ ਤਰਕ ਹੈ ਕਿ ਘੋੜਿਆਂ 'ਚ ਗਲੈਂਡਰਜ਼ ਨਾਮ ਦੀ ਇੱਕ ਬਿਮਾਰੀ ਪਾਈ ਜਾ ਰਹੀ ਹੈ ਤੇ ਇਸੇ ਕਾਰਨ ਹੁਣ ਮੰਡੀ 'ਚ ਸ਼ਾਮਿਲ ਹੋਣ ਵਾਲੇ ਘੋੜਿਆਂ ਦਾ ਗਲੈਂਡਰਜ਼ ਟੈਸਟ ਨੈਗੇਟਿਵ ਹੋਣਾ ਲਾਜ਼ਮੀ ਕਰ ਦਿੱਤਾ ਗਿਆ ਹੈ। ਯਾਨੀ ਕਿ ਮਾਲਕ ਨੂੰ ਘੋੜੇ ਦੀ ਗਲੈਂਡਰਜ਼ ਟੈਸਟ ਦੀ ਨੈਗੇਟਿਵ ਰਿਪੋਰਟ ਆਪਣੇ ਨਾਲ ਲਿਆਉਣੀ ਪਏਗੀ। ਸਰਕਾਰ ਨੇ ਇਸ ਸੰਬੰਧੀ ਇੱਕ ਫੋਨ ਨੰਬਰ ਵੀ ਜਾਰੀ ਕੀਤਾ ਹੈ।
ਜਿਹੜੀ ਬਿਮਾਰੀ ਉਹ ਬਹੁਤ ਖਤਰਨਾਕ ਹੈ ਗਲੈਂਡਰ ਦੀ, ਜਿਹਦੀ ਘੋੜਿਆਂ ਤੋਂ ਇਨਸਾਨਾਂ ਤੱਕ ਵੀ ਜਾ ਸਕਦੀ ਹੈ, ਜਿਹਦੀ ਉਹਦੀ ਟੈਸਟਿੰਗ ਜਿਹੜੀ ਅਥਾਰਟੀ ਹੈ ਸਾਡੀ ਇੱਕ ਜਲੰਧਰ ਵਿੱਚ ਹੈ, ਕਈ ਜਿਹਦੇ ਨਾਲ ਸਟੇਟਾਂ ਜੁੜੀਆਂ ਹੋਈਆਂ ਹਨ, ਪਰ ਫਿਰ ਵੀ ਜਿਵੇਂ ਰਾਜਸਥਾਨ ਤੇ ਕੁਝ ਹੋਰ ਬਾਹਰ ਰਹਿ ਜਾਂਦੇ ਆ, ਉਹਨਾਂ ਨੂੰ ਵੀ ਜੇ ਉਹ ਇਹਦੇ ਵਿੱਚ ਸ਼ਾਮਲ ਹੋਣਾ ਚਾਹੁਣਗੇ ਤਾਂ ਉਹ ਆਪਣੀ ਸਟੇਟ ਦੀ ਅਥਾਰਟੀ ਤੋਂ ਇਹਦੀ ਟੈਸਟਿੰਗ ਕਰਵਾ ਕੇ ਇਸ ਮੰਡੀ ਵਿੱਚ ਆਉਣ। ਅਤੇ ਸਾਡੇ ਵੱਲੋਂ ਵੀ ਮਹਿਕਮਾ ਪਸ਼ੂ ਪਾਲਣ ਵੱਲੋਂ ਡਾਇਰੈਕਟਰ ਸਾਹਿਬ ਵੀ ਉਹਦੀ ਨਿਗਰਾਨੀ ਰੱਖਣਗੇ। ਸਾਡੇ ਨੋਡਲ ਅਫਸਰ ਡਾਕਟਰ ਬਾਲੀ ਲਾਏ ਗਏ ਨੇ, ਜਿਨ੍ਹਾਂ ਦਾ ਨੰਬਰ ਹੈ 98763 78223। ਉਹਨਾਂ ਨਾਲ ਵੀ ਸੰਪਰਕ ਕੀਤਾ ਜਾ ਸਕਦਾ ਹੈ। ਸਾਰੇ ਘੋੜਾ ਪਾਲਕ ਵੀਰਾਂ ਨੂੰ ਜਿੱਥੇ ਖੁਸ਼ਖਬਰੀ ਸਾਂਝੀ ਕਰਦਾ, ਮੈਂ ਬੇਨਤੀ ਵੀ ਕਰਦਾ, ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕੋਈ ਇਹੋ ਜਿਹਾ ਜਾਨਵਰ ਇਸ ਮੇਲੇ ਵਿੱਚ ਨਾ ਆਵੇ ਜਿਹਦੇ ਨਾਲ ਸਾਨੂੰ ਔਖ ਦੀ ਘੜੀ ਵਿੱਚ ਜਾਣਾ ਪਵੇ। ਅਸੀਂ ਸਾਰੇ ਰਲ ਮਿਲ ਕੇ ਇਸ ਮੇਲੇ ਨੂੰ ਖੁਸ਼ੀਆਂ ਵੰਡਣ ਲਈ ਔਰ ਆਪਣਾ ਇਹ ਸਾਰਾ ਜਿਸ ਤਰ੍ਹਾਂ ਪਹਿਲਾਂ ਪੁਰਾਤਨ ਚੱਲਦਾ ਉਸ ਤਰ੍ਹਾਂ ਉਸੇ ਤਰ੍ਹਾਂ ਬਰਕਰਾਰ ਰੱਖਣ ਦੇ ਲਈ ਸਾਡੀ ਕੋਈ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ, ਉਸ ਨੂੰ ਸਾਰੇ ਰਲ ਮਿਲ ਕੇ ਨਿਭਾਈਏ। ਜਿਹੜਾ ਕੋਈ ਬਾਹਰੋਂ ਘੋੜਾ ਲੈ ਕੇ ਆਊਗਾ, ਇਹਦੇ ਵਿੱਚ ਸ਼ਾਮਲ ਹੋਊਗਾ, ਉਹਦੀ ਜ਼ਰੂਰ ਉਹ ਟੈਸਟਿੰਗ ਕਰਵਾ ਕੇ ਆਵੇ ਜਾਂ ਇੱਥੇ ਵੀ ਅਸੀਂ ਮੌਕੇ ਤੇ ਵੀ ਕਰ ਸਕਦੇ ਹਾਂ ਔਰ ਸਾਡੇ ਉੱਥੇ ਡਾਕਟਰ ਸਾਹਿਬਾਨ ਹੋਣਗੇ। ਮੈਂ ਚਾਹੂੰਗਾ ਕਿ ਉਹ ਪਰਫਾਰਮੇ ਮੁਤਾਬਕ ਜੇ ਆਪਣੇ ਆਪਣੇ ਥਾਵਾਂ ਤੋਂ ਕਰਾ ਕੇ ਲੈ ਆਉਣ ਤਾਂ ਬਹੁਤ ਚੰਗੀ ਗੱਲ ਹੋਊਗੀ। ਅਸੀਂ ਸਾਰੇ ਇਸ ਮੇਲੇ ਨੂੰ ਵਧੀਆ ਕਾਮਯਾਬ ਕਰੀਏ। ਦੁਬਾਰਾ ਫਿਰ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਇਸ ਸ੍ਰੀ ਮੁਕਤਸਰ ਸਾਹਿਬ ਦੇ ਪਵਿੱਤਰ ਸਥਾਨ ਤੇ, ਜਿੱਥੇ 40 ਮੁਕਤਿਆਂ ਦੀ ਧਰਤੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ, ਜਿੱਥੇ ਮਹਾਨ ਲੜਾਈ 40 ਮੁਕਤਿਆਂ ਦੀ ਹੋਈ ਹੈ, ਉੱਥੇ ਇੱਕ ਪੁਰਾਤਨ ਮੇਲਾ ਜਿਹੜਾ ਸਾਡੇ ਇਤਿਹਾਸ ਨਾਲ ਜੁੜਿਆ ਹੈ, ਜਿਹੜਾ ਘੋੜਿਆਂ ਨਾਲ ਵੀ ਜੁੜਿਆ, ਉਹ ਸਾਰੇ ਅਸੀਂ ਉਸ ਮਾਘੀ ਦੇ ਮੇਲੇ ਨੂੰ ਮਨਾ ਰਹੇ ਹਾਂ। ਸ਼ਾਮਲ ਹੋਣ ਵਾਲੇ ਵੀਰਾਂ ਲਈ ਬੇਨਤੀ ਹੈ ਕਿ ਉਹ ਇਹਦੇ ਵਿੱਚ ਆਪਣੇ ਜਾਨਵਰਾਂ ਦੀ ਟੈਸਟਿੰਗ ਜ਼ਰੂਰ ਕਰਾ ਕੇ ਉਹਦੇ ਵਿੱਚ ਸ਼ਾਮਲ ਹੋਣ ਔਰ ਆਪਾਂ ਇਹਨੂੰ ਚੰਗੀ ਤਰ੍ਹਾਂ ਮੇਲੇ ਨੂੰ ਨਿਭਾ ਸਕੀਏ, ਵੇਖ ਸਕੀਏ ਔਰ ਆਪਣੇ ਪੁਰਾਣੇ ਇਤਿਹਾਸਕ ਦਿਨਾਂ ਦੇ ਵਿੱਚ ਫਿਰ ਦੁਬਾਰਾ ਸ਼ਾਮਲ ਹੋ ਸਕੀਏ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਸਰਕਾਰ ਦੇ ਇਸ ਫੈਸਲੇ ਤੇ ਘੋੜਾ ਪਾਲਕਾਂ ਨੇ ਖੁਸ਼ੀ ਜਤਾਈ ਹੈ ਅਤੇ ਦੇਸ਼ ਭਰ ਦੇ ਘੋੜਾ ਮਾਲਕਾਂ ਨੂੰ ਇਸ ਮੇਲੇ 'ਚ ਵੱਧ ਚੜ੍ਹ ਕੇ ਪਹੁੰਚਣ ਦਾ ਸੱਦਾ ਦਿੱਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਆਪ ਸਭ ਨੂੰ ਵਧਾਈ ਦੇਣਾ ਚਾਹੁੰਦਾ ਕਿ ਜਿਹੜੀ ਕਾਫੀ ਦਿਨਾਂ ਤੋਂ ਸਾਡੀ ਮੁੱਖ ਮੰਗ ਸੀਗੀ, ਜਿਹਦੇ ਲਈ ਅਸੀਂ ਸੰਘਰਸ਼ ਕਰ ਰਹੇ ਸੀ, ਪ੍ਰੋਟੈਸਟ ਕਰ ਰਹੇ ਸੀ ਕਿ ਸਾਡਾ ਜਿਹੜਾ ਮੁਕਤਸਰ ਮੇਲਾ ਮਾਘੀ ਲੱਗਦਾ ਹੈ, ਉਹਦੇ ਉੱਪਰ ਘੋੜਿਆਂ ਦੀ ਮੰਡੀ ਲੱਗੇ। ਸੋ ਅਸੀਂ ਲਗਭਗ ਜੰਗ ਜਿੱਤ ਚੁੱਕੇ ਹਾਂ। ਖੁੱਡੀਆਂ ਸਾਹਿਬ ਦਾ ਵੀ ਬਿਆਨ ਆਇਆ। ਸੋ ਇਹ ਜਿਹੜਾ ਮੇਲਾ ਹਰ ਹਾਲਤ ਵਿੱਚ ਲੱਗੇਗਾ। ਸੋ ਤੁਸੀਂ ਦਿੱਤੇ ਹੋਏ ਸਮੇਂ ਦੇ ਉੱਪਰ ਆਪੋ ਆਪਣੇ ਜਾਨਵਰ ਆਪੋ ਆਪਣੇ ਘੋੜੇ ਤੇ ਜਿੰਨੇ ਵੀ ਤੁਸੀਂ ਇਸ ਮੰਡੀ ਨਾਲ ਜੁੜੇ ਹੋਏ ਵੀਰ ਹੋ, ਚਾਹੇ ਦੁਕਾਨਦਾਰੀ ਦੇ ਹਿਸਾਬ ਨਾਲ, ਚਾਹੇ ਹੋਰ ਜਿੰਨੇ ਵੀ ਵੀਰ ਹੋ, ਸੋ ਆਪ ਸਭ ਨੇ ਪਹੁੰਚਣਾ ਹੈ ਔਰ ਹੁੰਮ ਹੁਮਾ ਕੇ ਆਪਾਂ ਮੇਲਾ ਲਵਾਉਣਾ ਹੈ, ਕਿਉਂਕਿ ਇਹ ਗੁਰੂਆਂ ਦੀ ਬਖਸ਼ੀ ਦਾਤ ਹੈ। ਜਿਹੜਾ ਘੋੜਾ ਪਾਲਕ ਨੇ ਬਹੁਤ ਪਿਆਰ ਕਰਦੇ ਆਪਦੇ ਜਾਨਵਰਾਂ ਨੂੰ, ਤੇ ਇਹਦੇ ਨਾਲ ਹੋਰ ਵੀ ਜਿੰਨੇ ਵੀ ਤੁਸੀਂ ਜੁੜੇ ਹੋ, ਸਾਰਿਆਂ ਨੇ ਮੇਲਾ ਮਾਘੀ ਮੁਕਤਸਰ ਉੱਪਰ ਪਹੁੰਚਣਾ ਹੈ। ਔਰ ਜਿਹੜੀ ਇਤਿਹਾਸਕ ਇਹ ਜਿਹੜੀ 40 ਮੁਕਤਿਆਂ ਦੀ ਧਰਤੀ ਉੱਪਰ ਘੋੜਾ ਮੰਡੀ ਲੱਗਦੀ ਆਈ ਹੈ ਤੇ ਇਸ ਵਾਰ ਵੀ ਲੱਗੇਗੀ। ਮੈਂ ਸਮਝਦਾ ਕਿ ਤੁਹਾਡੇ ਸੰਘਰਸ਼ ਦੀ ਜਿੱਤ ਹੈ, ਇਹ ਤੁਹਾਡੇ ਇਕੱਠ ਦੀ ਜਿੱਤ ਹੈ। ਇਸੇ ਤਰੀਕੇ ਨਾਲ ਇਕੱਠੇ ਰਹੋਗੇ, ਆਉਣ ਵਾਲਾ ਜਗਰਾਵਾਂ ਮੇਲਾ, ਚਾਹੇ ਅੰਮ੍ਰਿਤਸਰ ਦੇ ਦੋ ਮੇਲੇ ਜਾਂ ਦੁਸਹਿਰਾ ਮੁਕਤਸਰ, ਸਾਰੇ ਮੇਲੇ ਲੱਗਣਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਜਨਵਰੀ ਮਹੀਨੇ ਦੌਰਾਨ ਸਾਲਾਨਾ ਮਾਘੀ ਮੇਲੇ ਤੇ ਘੋੜਿਆਂ ਦੀ ਮੰਡੀ ਨਾ ਲਗਾਉਣ ਦਾ ਫੈਸਲਾ ਕੀਤਾ ਗਿਆ ਸੀ, ਜਿਸ ਨੇ ਪੰਜਾਬ ਦੀ ਸਿਆਸਤ ਨੂੰ ਵੀ ਭਖਾ ਦਿੱਤਾ ਸੀ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਮੁਕਤਸਰ ਸਾਹਿਬ 'ਚ ਲੱਗਣ ਵਾਲੀ ਏਸ਼ੀਆ ਦੀ ਸਭ ਤੋਂ ਵੱਡੀ ਘੋੜਿਆਂ ਦੀ ਮੰਡੀ ਤੇ ਪਾਬੰਦੀ ਨੂੰ ਘੋੜਾ ਪਾਲਕਾਂ ਅਤੇ ਵਪਾਰੀਆਂ ਨਾਲ ਧੱਕਾ ਕਰਾਰ ਦਿੱਤਾ ਸੀ, ਜਦਕਿ ਦੂਜੇ ਪਾਸੇ ਘੋੜਾ ਪਾਲਕ ਵੀ ਇਸ ਦਾ ਲਗਾਤਾਰ ਵਿਰੋਧ ਕਰ ਰਹੇ ਸੀ। ਇਹ ਵੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਸਰਕਾਰ ਨੇ ਦੁਸ਼ਹਿਰੇ ਵੇਲੇ ਵੀ ਗਲੈਂਡਰਜ਼ ਬਿਮਾਰੀ ਫੈਲਣ ਕਰਕੇ ਘੋੜਿਆਂ ਦੇ ਇਕੱਠੇ ਹੋਣ ਤੇ ਪਾਬੰਦੀ ਲਾ ਦਿੱਤੀ ਸੀ। Bureau report, Central Punjab TV.